ਡਾਕਟਰਾਂ ਸਟ੍ਰਾਈਕ ਦਾ ਦੂਸਰਾ ਦਿਨ ਦੇਖਣ ਨੂੰ ਮਿਲ ਰਿਹਾ ਹੈ। ਬਰਨਾਲਾ ਦੇ ਸਿਵਲ ਹਸਪਤਾਲ ਵਿੱਚ ਖੜ੍ਹੇ ਹਾਂ, ਜਿੱਥੇ ਡਾਕਟਰ ਅੱਜ ਫਿਰ ਸਵੇਰੇ ਅੱਠ ਵਜੇ ਤੋਂ ਲੈ ਕੇ ਗਿਆਰਾਂ ਵਜੇ ਤਿੰਨ ਘੰਟੇ ਦੀ ਸਟ੍ਰਾਈਕ ਤੇ ਨੇ। ਇੱਕ ਪਾਸੇ ਹਾਲਾਂਕਿ ਜਿਹੜੇ ਮਰੀਜ਼ ਨੇ ਦਿਖਾਉਣ ਵਾਲੇ, ਉਹ ਵੀ ਉਡੀਕ 'ਚ ਬੈਠੇ ਨੇ, ਸਵੇਰ ਦੇ ਆਏ ਹੋਏ ਨੇ, ਉਹਨਾਂ ਨੂੰ ਵੀ ਉਡੀਕ ਹੈ ਕਿ ਜਲਦੀ ਸਟ੍ਰਾਈਕ ਖਤਮ ਹੋ ਤੇ ਉਹ ਆਪਣਾ ਇਲਾਜ ਕਰਾ ਸਕਣ। ਪਰ ਡਾਕਟਰਾਂ ਦੀ ਮੰਗਾਂ ਜਿਹੜੀ ਪੰਜਾਬ ਸਰਕਾਰ ਨੂੰ ਅ, ਲਗਾਤਾਰ ਉਹ ਮੰਗ ਕਰ ਰਹੀ ਸੀ ਕਿ ਸਾਨੂੰ ਤ- ਸ- ਸੁਰੱਖਿਆ ਦੇ ਸਾਨੂੰ ਸੁਰੱਖਿਆ ਦਿੱਤੀ ਜਾਵੇ, ਸਾਡੇ ਸਟਾਫ ਪੂਰਾ ਕੀਤਾ ਜਾਵੇ। ਵੱਖ-ਵੱਖ ਮੰਗਾਂ ਨੂੰ ਲੈ ਕੇ ਡਾਕਟਰ ਅੱਜ ਦੂਸਰਾ ਦਿਨ ਹੈ ਸਟ੍ਰਾਈਕ ਤੇ ਬੈਠੇ ਨੇ। ਗੱਲ ਕਰਾਂਗੇ ਡਾਕਟਰ ਸਾਹਿਬ ਨਾਲ। ਅ, ਡਾਕਟਰ ਸਾਹਿਬ, ਜਿਵੇਂ ਅੱਜ ਸਟ੍ਰਾਈਕ ਤੇ ਬੈਠੇ ਹੋ ਤੇ ਕੀ ਮੰਗਾਂ ਨੇ, ਕੀ ਮੁੱਖ ਮੰਗਾਂ ਨੂੰ ਲੈ ਕੇ ਅੱਜ ਜਿਹੜੇ ਅ, ਦੂਸਰਾ ਦਿਨ ਸਟ੍ਰਾਈਕ ਤੇ ਹੋ?
ਸਾਡੀ ਦੇਖੋ ਪਹਿਲੀ ਮੰਗ ਤਾਂ ਇਹੀ ਹੈ ਕਿ ਜੀ ਡਾਕਟਰਾਂ ਦੀ ਭਰਤੀ ਕੀਤੀ ਜਾਵੇ, ਜੋ ਅਸੀਂ ਬਾਰ-ਬਾਰ ਕਹਿੰਦੇ ਆ ਰਹੇ ਹਾਂ ਕਿ ਡਾਕਟਰਾਂ ਦੀ ਭਰਤੀ ਜੇ ਹੋਊਗੀ ਤਾਂ ਮਰੀਜ਼ਾਂ ਦਾ ਵੀ ਫਾਇਦਾ ਹੋਊਗਾ, ਉਹਦੇ 'ਚ ਡਾਕਟਰਾਂ ਦਾ ਵੀ ਆ ਅਤੇ ਨਾਲ ਨਾਲ ਆਉਣ ਵਾਲੀਆਂ ਪੀੜ੍ਹੀਆਂ ਦਾ ਵੀ ਆ। ਦੇਖੋ, ਆਪਾਂ ਦੇਖਦੇ ਹਾਂ ਕਿ ਨਵੇਂ ਡਾਕਟਰ ਬਣ ਰਹੇ ਨੇਗੇ ਤਾਂ ਉਹ ਲੋਕ ਬੇਰੁਜ਼ਗਾਰ ਹੋ ਰਹੇ ਨੇਗੇ। ਜੇ ਉਹਨਾਂ ਨੂੰ ਕੋਈ ਰੁਜ਼ਗਾਰ ਮਿਲੂਗਾ, ਜੋਬ ਮਿਲੂਗੀ, ਤਾਂ ਉਹਨਾਂ ਦਾ ਵੀ ਫਾਇਦਾ ਹੈਗਾ ਅਤੇ ਨਾਲ ਨਾਲ ਜੇ ਭਰਤੀਆਂ ਹੋਣਗੀਆਂ ਤਾਂ ਜਿਹੜੇ ਮਰੀਜ਼ ਨੇ ਉਹਨਾਂ ਨੂੰ ਵਧੀਆ ਸਿਹਤ ਸਹੂਲਤਾਂ ਪ੍ਰਦਾਨ ਕੀਤੀਆਂ ਜਾ ਸਕਣਗੀਆਂ, ਕਿਉਂਕਿ ਜੇ ਡਾਕਟਰਸ ਹੀ ਓਵਰਬਰਡਨ ਨੇ, ਕੋਈ ਡਾਕਟਰ ਨਾਈਟ ਡਿਊਟੀ ਕਰਕੇ ਗਿਆ ਗਾ, ਤਾਂ ਆਪਾਂ ਉਹ ਤੋਂ ਕੀ ਐਕਸਪੈਕਟ ਕਰ ਸਕਦੇ ਹਾਂ ਕਿ ਉਹ ਅਗਲੇ ਦਿਨ ਆ ਕੇ ਮਰੀਜ਼ਾਂ ਨੂੰ ਸਹੀ ਤਰੀਕੇ ਨਾਲ ਦੇਖ ਸਕੂਗਾ? ਅਤੇ ਦੂਜੀ ਸਾਡੀ ਜਿਹੜੀ ਮੰਗ ਆ ਉਹ ਸੁਰੱਖਿਆ ਨੂੰ ਲੈ ਕੇ ਆ ਕਿ ਜਿਹੜੀ ਸਾਡੀ ਸੁਰੱਖਿਆ ਹੈਗੀ ਉਹ ਯਕੀਨੀ ਬਣਾਈ ਜਾਵੇ। ਅਸੀਂ ਜਦੋਂ ਐਮਰਜੈਂਸੀ 'ਚ ਡਿਊਟੀ ਕਰਦੇ ਹਾਂ, ਅਸੀਂ ਰੋਜ਼ ਦੇਖਦੇ ਹਾਂ ਕਿ ਸਾਡੇ ਨਾਲ ਮਰੀਜ਼ਾਂ ਨਾਲ ਕਿਸੇ ਨਾ ਕਿਸੇ ਗੱਲ ਨੂੰ ਲੈ ਕੇ ਕੁਛ ਨਾ ਕੁਛ ਲੜਾਈ ਝਗੜਾ ਹੁੰਦਾ ਰਹਿੰਦਾ। ਕਈ ਵਾਰ ਗੱਲ ਹੱਥੋਂ ਪਾਈ ਤੱਕ ਵੀ ਪਹੁੰਚ ਜਾਂਦੀ ਹੈ ਅਤੇ ਕਈ ਜਗ੍ਹਾ ਆਪਾਂ ਦੇਖਿਆ ਕਿ ਡਾਕਟਰ ਨਾਲ ਕੁੱਟਮਾਰ ਵੀ ਹੁੰਦੀ ਆ। ਆਪਣੇ ਪੰਜਾਬ ਦੇ ਵਿੱਚ ਵੀ ਇਹ ਇੰਸੀਡੈਂਟ ਹੁੰਦੇ ਰਹਿੰਦੇ ਆ, ਆਲ ਓਵਰ ਇੰਡੀਆ ਦੇ ਵੀ। ਆਪਾਂ ਜਿਵੇਂ ਡਾਕਟਰ ਸਾਹਿਬ ਨੇ ਪਹਿਲਾਂ ਦੱਸਿਆ ਕਿ ਕੋਲਕਾਤਾ ਦੇ ਵਿੱਚ ਐਡਾ ਵੱਡਾ ਇੰਸੀਡੈਂਟ ਹੋ ਕੇ ਹਟਿਆ ਆ। ਤਾਂ ਇੱਦਾਂ ਦੀਆਂ ਘਟਨਾਵਾਂ ਨੂੰ ਰੋਕਣ ਦੇ ਲਈ ਜ਼ਰੂਰੀ ਹੈ ਕਿ ਹਰ ਸਮੇਂ ਡਾਕਟਰਾਂ ਦੀ ਜਿਹੜੀ ਸੁਰੱਖਿਆ ਹੈਗੀ ਉਹ ਯਕੀਨੀ ਬਣਾਈ ਜਾਵੇ, ਤਾਂ ਕਿ ਉਹ ਆਪਣਾ ਜਿਹੜਾ ਕੰਮਕਾਰ ਆ ਉਹ ਸਹੀ ਤਰੀਕੇ ਨਾਲ ਕਰ ਸਕਣ।
ਸਟਾਫ ਦੀ ਗੱਲ ਕਰੀਏ ਡਾਕਟਰ ਸਾਹਿਬ, ਸਟਾਫ ਕਿੰਨਾ ਕੁ ਮਤਲਬ ਕਿ ਕਮੀ ਹੈ ਹਸਪਤਾਲਾਂ 'ਚ, ਕਿੰਨੀ ਲੋਕਾਂ ਨੂੰ ਦਿੱਕਤ ਸਾਹਮਣਾ?
ਉੱਨੀ ਸੌ ਇਕਾਨਵੇਂ ਦੇ ਵਿੱਚ ਜਿਹੜਾ ਸੈਂਸਸ ਕੀਤਾ ਗਿਆ ਸੀਗਾ ਜੀ, ਉਸ ਟਾਈਮ 'ਤੇ ਗਠਿਤ ਕਮੇਟੀ ਨੇ ਇਹ ਕੈਲਕੂਲੇਸ਼ਨ ਕੀਤੀ ਸੀ ਕਿ ਹਸਪਤਾਲਾਂ ਦੇ ਵਿੱਚ ਜੇ ਛਿਆਲੀ ਸੌ ਡਾਕਟਰ ਹੋਣ ਤਾਂ ਸਰਕਾਰ ਦਾ ਕੰਮ ਤਰੀਕੇ ਨਾਲ ਚੱਲ ਸਕਦਾ। ਅੱਜ ਆਪਾਂ ਪੈਂਤੀ ਸਾਲ ਬਾਅਦ ਦੀ ਜੇ ਗੱਲ ਕਰੀਏ ਤਾਂ ਸਿਰਫ ਅਠਾਰਾਂ ਸੌ ਡਾਕਟਰ ਔਨ ਗਰਾਊਂਡ ਜਿਹੜਾ ਮੌਜੂਦ ਹੈ, ਜਦੋਂ ਕਿ ਜਿਹੜੀ ਪੋਪੂਲੇਸ਼ਨ ਆ ਉਹ ਤਕਰੀਬਨ ਦੁੱਗਣੀ ਹੋ ਗਈ ਹੈਗੀ ਅਤੇ ਡਾਕਟਰਸ ਦੀ ਵੀ ਜਿਹੜੀ ਗਿਣਤੀ ਹੈ ਜੇ ਆਪਾਂ ਦੁੱਗਣੀ ਕਰੀਏ ਤਾਂ ਸਿਰਫ ਅਠਾਰਾਂ ਪਰਸੈਂਟ ਡਾਕਟਰ ਜਿਹੜੇ ਮਤਲਬ ਮੌਜੂਦਾ ਅਵੇਲੇਬਲ ਨੇ ਜਿੰਨੇ ਲੋੜੀਂਦੇ ਨੇ ਉਸਦੇ।
ਪਰ ਸਰਕਾਰ ਤਾਂ ਕਹਿ ਰਹੀ ਹੈ ਅਸੀਂ ਸਾਰੇ ਅ, ਲੋ- ਲੋ- ਲੋਕਾਂ ਨੂੰ ਦਿੱਕਤ ਨਹੀਂ ਆਉਣ ਦੇਵਾਂਗੇ, ਸਾਰੀਆਂ ਸਹੂਲਤਾਂ ਪੂਰੀਆਂ ਕਰਾਂਗੇ, ਹਸਪੀਟਲ 'ਚ ਕੋਈ ਘਾਟ ਨਹੀਂ ਪੂਰੀ ਕਰਾਂਗੇ।
ਦੇਖੋ ਜੀ, ਸਰਕਾਰ ਤਾਂ ਬਸ ਕਹਿ ਹੀ ਰਹੀ ਹੈ ਕਿ ਅੰਕੜੇ ਮੈਂ ਤੁਹਾਨੂੰ ਦੱਸਤੇ, ਜੇ ਤੁਹਾਨੂੰ ਇਹ ਲੱਗਦਾ ਹੈਗਾ ਕਿ ਅਠਾਰਾਂ ਪਰਸੈਂਟ ਡਾਕਟਰਸ ਜਿਹੜੇ ਮਤਲਬ ਕਮੀ ਪੂਰੀ ਕਰ ਸਕਦੇ ਨੇ ਤਾਂ ਫਿਰ ਬਹੁਤ ਚੰਗੀ ਗੱਲ ਹੈਗੀ।
ਤੇ ਲੋਕਾਂ ਨੂੰ ਵੀ ਅ, ਲੱਗਦਾ ਕਿ ਜੇ ਇਸ- ਇਹ ਸਹੂਲਤ ਪੂਰੀ ਹੁੰਦੀ ਆਮ ਲੋਕਾਂ ਵਾਸਤੇ ਵੀ ਜ਼ਿਆਦਾ ਫਾਇਦੇਮੰਦ।
ਲੋਕਾਂ ਨੂੰ ਹੀ ਇਹਦਾ ਫਾਇਦਾ ਹੈਗਾ। ਸਾਨੂੰ ਦੇਖੋ, ਮੈਂ ਤਾਂ ਇਕੱਲਾ ਹੀ ਰਹਿਣਾ, ਮੈਨੂੰ ਤਾਂ ਇੱਕ ਜਾਣੇ ਦੀ ਸੈਲਰੀ ਮਿਲਣੀ ਹੈਗੀ। ਜੇ ਮੰਨ ਲਓ ਵੀਹ ਡਾਕਟਰ ਹੋਰ ਆ ਜਾਣਗੇ, ਮੈਨੂੰ ਤਾਂ ਮੇਰੀ ਸੈਲਰੀ ਮਿਲਣੀ ਹੈ ਨਾ। ਇਹਦਾ ਲੋਕਾਂ ਨੂੰ ਹੀ ਫਾਇਦਾ ਹੋਣਾ, ਮੈਨੂੰ ਇਹਦਾ ਕੀ ਫਾਇਦਾ ਹੋਣਾ? ਮੈਨੂੰ ਤਾਂ ਸਿਰਫ ਇੱਕੋ ਹੀ ਫਾਇਦਾ ਹੋਣਾ ਕਿ ਮੈਂ ਚੈਨ ਨਾਲ ਬੈਠ ਕੇ ਆਪਣੇ ਮਰੀਜ਼ ਦੇਖ ਸਕਦਾ, ਮਰੀਜ਼ ਠੀਕ ਕਰ ਸਕਦਾ। ਓਵਰ ਜਿਹੜਾ ਬਰਡਨ ਮੇਰੇ 'ਤੇ ਬਹੁਤ ਜ਼ਿਆਦਾ ਉਹ ਘੱਟ ਜਾਊਗਾ। ਹੋ ਸਕਦਾ ਮੈਂ ਇੱਕ ਸਾਲ ਦੇ ਅੰਦਰ ਅੰਦਰ ਆਪਣੀ ਨੌਕਰੀ ਛੱਡ ਜਾਊਂ, ਮੈਂ ਸ਼ਾਇਦ ਨਾ ਛੱਡਾਂ।
ਡਾਕਟਰ ਸਾਹਿਬ, ਜੇ ਗੱਲ ਕਰੀਏ ਇਹ ਫ- ਇਹ ਕਿੰਨੇ ਚਿਰ ਤੋਂ ਇਹ ਮੰਗ ਚੱਲ ਰਹੀ ਹੈ ਤੇ ਕਿ- ਇਹ ਕਿੱਥੇ ਤੱਕ ਅ, ਗੱਲ ਪਹੁੰਚੀ ਹੈ ਇਸ ਦੀ?
ਇਹ ਮੰਗ ਜੀ ਸਾਡੀ ਪਿਛਲੀਆਂ ਸਰਕਾਰਾਂ ਤੱਕ ਵੀ ਰਹੀ ਹੈ, ਇਕੱਲਾ ਇਹ ਨਹੀਂ ਕਿ ਹੁਣ ਦੀ ਸਰਕਾਰ ਨਾਲ ਆ, ਪਰ ਹੁਣ ਦੀ ਸਰਕਾਰ ਨਾਲ ਵੀ ਸਾਡੀਆਂ ਬਹੁਤ ਸਾਰੀਆਂ ਮੀਟਿੰਗਸ ਹੋ ਚੁੱਕੀਆਂ। ਪਿਛਲੇ ਥੋੜ੍ਹੇ ਟਾਈਮ ਦੇ ਵਿੱਚ ਹੀ ਚਾਰ ਪੰਜ ਵਾਰੀ ਮੀਟਿੰਗਸ ਹੋਈਆਂ ਨੇ। ਅਸੀਂ ਆਪਣੀਆਂ ਇਹ ਪਰੇਸ਼ਾਨੀਆਂ ਦੱਸੀਆਂ ਕਿ ਜੇ ਇਸ ਤਰੀਕੇ ਨਾਲ ਨਾ ਇਹਨਾਂ ਦਾ ਹੱਲ ਕੀਤਾ ਗਿਆ, ਇਸ ਸਾਲ ਦੇ ਵਿੱਚ ਇਹੋ ਜਿਹੇ ਹਾਲਾਤ ਹੋ ਜਾਣਗੇ ਕਿ ਬਹੁਤ ਸਾਰੇ ਡਾਕਟਰਸ ਨੌਕਰੀ ਛੱਡ ਕੇ ਚਲੇ ਜਾਣਗੇ। ਬਹੁਤ ਸਾਰਾ ਹੋਰ ਸਟਾਫ ਜਿਹੜਾ ਬਹੁਤ ਜ਼ਿਆਦਾ ਮਤਲਬ ਉਹਨਾਂ ਦੇ ਵਰਕਲੋਡ ਹੈਗਾ, ਉਹ ਵੀ ਬੜਾ ਤੰਗ ਆ, ਪਰੇਸ਼ਾਨ ਆ। ਕਈ ਆਪਣੇ ਘਰੇਲੂ ਕਾਰਨਾਂ ਕਰਕੇ ਨੌਕਰੀ ਨਹੀਂ ਛੱਡ ਪਾਉਂਦੇ, ਪਰ ਡਾਕਟਰਸ ਜ਼ਿਆਦਾਤਰ ਆਪਾਂ ਪਿ- ਪਹਿਲਾਂ ਵੀ ਦੇਖਿਆ, ਜਦੋਂ ਬੰਦਾ ਜ਼ਿਆਦਾ ਪਰੇਸ਼ਾਨ ਹੁੰਦਾ ਨੌਕਰੀ ਛੱਡ ਜਾਂਦੇ ਨੇ। ਜਿੰਨੇ ਕੁ ਬਾਕੀ ਰਹਿ ਜਾਣਗੇ ਉਹ ਵੀ ਇਹੋ ਜਿਹੀ ਪੋਜੀਸ਼ਨ 'ਤੇ ਆ ਜਾਣਗੇ ਕਿ ਉਹ ਵੀ ਨੌਕਰੀ ਨਹੀਂ ਕਰ ਪਾਉਣਗੇ। ਇੱਕ ਸੇਫ, ਸੁਰੱਖਿਅਤ, ਚੰਗਾ ਮਾਹੌਲ ਜਿਹਦੇ ਵਿੱਚ ਮਾਹਰ ਡਾਕਟਰ ਆਪਣਾ ਕੰਮ ਕਰ ਸਕੇ, ਜਿਹੜੇ ਦਾ ਜੀ ਜੋ ਡਿਊਟੀ ਬਣਦੀ ਆ ਉਹ ਡਿਊਟੀ ਕਰੇ, ਉਹਦੇ ਨਾਲ ਮਰੀਜ਼ ਵੀ ਸੈਟਿਸਫਾਈਡ ਰਹੂਗਾ, ਡਾਕਟਰ ਵੀ ਸੈਟਿਸਫਾਈਡ ਰਹੂਗਾ, ਤਾਂ ਹੀ ਇਹ ਸਾਰਾ ਸਿਸਟਮ ਢਾਂਚਾ ਜਿਹੜਾ ਠੀਕ ਚੱਲਦਾ ਰਹੂਗਾ।
ਕੋਈ ਮੀਟਿੰਗ ਰੱਖੀ ਗਈ ਜੀ?
ਕੱਲ੍ਹ ਜੀ ਜਿਹੜੀ ਹੈਗੀ ਆ ਮੀਟਿੰਗ ਰੱਖੀ ਆ ਕੱਲ੍ਹ, ਫਾਈਨਾਂਸ ਦੇ ਜਿਹੜੇ ਆਪਣੇ ਮੰਤਰੀ ਨੇ ਹਰਪਾਲ ਚੀਮਾ ਜੀ ਦੀ ਪ੍ਰਧਾਨਗੀ ਦੇ ਅੰਡਰ ਇੱਕ ਮੀਟਿੰਗ ਰੱਖੀ ਗਈ ਹੈ ਸਾਢੇ ਨੌ ਵਜੇ। ਉਹਦੇ ਵਿੱਚ ਦੇਖਦੇ ਹਾਂ ਜੀ ਕੀ ਨਿਕਲ ਕੇ ਆਉਂਦਾ।
ਮੈਂ ਦਿਖਾਣਾ ਚਾਹੂੰਗਾ ਦੁਬਾਰਾ, ਡਾਕਟਰ ਅ, ਸਾਰੇ ਸਾਰੇ ਡਾਕਟਰ ਜਿੱਥੇ ਸਟ੍ਰਾਈਕ ਤੇ ਬੈਠੇ ਨੇ, ਇੱਕ ਪਾਸੇ ਮਰੀਜ਼ ਵੀ ਲਾਈਨਾਂ 'ਚ ਇੰਤਜ਼ਾਰ 'ਚ ਬੈਠੇ ਆ। ਤਿੰਨ ਘੰਟੇ ਆ, ਦੂਸਰਾ ਦਿਨ ਹੈ ਜਿੱਥੇ ਡਾਕਟਰਾਂ ਨੂੰ ਅੱਜ ਸਟ੍ਰਾਈਕ ਕਰਨੀ ਪੈ ਰਹੀ ਹੈ। ਉਹਨਾਂ ਦੇ ਤਿੰਨ ਮੁੱਖ ਮੰਗਾਂ ਨੇ ਜਿਨ੍ਹਾਂ ਨੇ ਸਰਕਾਰ ਤੋਂ ਮੰਗ ਕਰ ਰਹੇ ਨੇ, ਸੁਰੱਖਿਆ ਦੇ ਬੰਦੋਬਸਤ ਰੱਖੇ ਜਾਣ ਤੇ ਦੂਸਰੇ ਨੰਬਰ ਤੇ ਜਿਹੜੀ ਭਰਤੀ ਹੈ ਉਹ ਪੁਰ- ਮੁਕੰਮਲ ਕੀਤੀ ਜਾਵੇ। ਹਾਲਾਂਕਿ ਅ, ਡਾਕਟਰਾਂ ਦਾ ਕਹਿਣਾ ਹੈ ਕਿ ਕੱਲ੍ਹ ਪੰਜਾਬ ਸਰਕਾਰ ਦੇ ਨਾਲ ਮੀਟਿੰਗ ਰੱਖੀ ਗਈ ਹੈ, ਜਦ ਇਹ ਨਹੀਂ ਹੱਲ ਨਿਕਲਿਆ ਇਸ ਧਰਨੇ ਨੂੰ ਇਸੇ ਤਰ੍ਹਾਂ ਲਗਾਤਾਰ ਫਿਰ ਵਧਾਇਆ ਜਾਊਗਾ। ਬਰਨਾਲਾ ਤੋਂ ਆਸ਼ੀਸ਼ ਸ਼ਰਮਾ, PTC news.